ਤੇਰੀ ਐਕਟਿਵਾ ਹੋ ਜੇ ਖਰਾਬ ਨੀ, ਹਾਏ ਬੱਦਲੋ। ਉਹ ਆਮਦਾ ਹੋਣਾ ਸਾਲਾ ਨੇਗਲੇ ਦੇ ਮੂੰਹ ਵਾਲਾ। ਛੇਤੀ ਛੇਤੀ ਸਾਫ਼ ਕਰਦਾ, ਹੋਰ ਮਤਾ ਵੇਖ ਕੇ ਲਵੇ ਹੀ ਨਾ। ਸਾਫ਼ ਕਰਨੀ ਪੈਣੀ ਛੇਤੀ।
ਇਹ ਘਰ ਹੈ ਕਿ ਉਹ ਘਰ ਹੈ? ਉਹ ਵਾਲਾ ਘਰ। ਮੈਨੂੰ ਆਪ ਇਹੀ ਲੱਗਦਾ ਪਿਆ। ਉਹ ਬਰਨਾਲਿਆ, ਘਰੇ ਹੀ ਆ?
ਉਹ ਲੱਗਦਾ ਆ ਗਿਆ ਸਾਲਾ ਚਮੁੰਡਾ ਜਿਹਾ। ਉਹ ਆ ਜਾ ਆ ਜਾ, ਨਾਲੇ ਮੈਂ ਘਰ ਨਹੀਂ ਹੈਗਾ, ਵਿਹੜੇ ਜਾ।
ਯਾਰ, ਇੱਕ ਤੇ ਇਹ ਬੇਇੱਜ਼ਤੀ ਬੜੀ ਕਰਦਾ ਯਾਰ, ਤਾਂ ਤੇ ਇਹਦੇ ਕੋਲ ਕੋਈ ਚੀਜ਼ ਲੈਣ ਨੂੰ ਦਿਲ ਨਹੀਂ ਕਰਦਾ ਹੈਗਾ। ਵੇ ਵੇ, ਸਕੂਟਰੀ ਦਾ ਕੀ ਹਾਲ ਬਣਾਇਆ ਪਿਆ ਇਹਨੇ, ਇਹਦੀ ਕੀ ਵਿਕਣੀ ਸਕੂਟਰੀ। ਹੋਰ ਬਰਨਾਲਿਆ, ਕੀ ਹਾਲ ਆ?
ਕਿਉਂ, ਮੈਨੂੰ ਬਿਮਾਰ ਕਰਕੇ ਰਾਜੀ ਐ? ਠੀਕ ਹੀ ਆ, ਤੇਰੇ ਸਾਹਮਣੇ ਤੇ ਖੜਾ।
ਉਹ ਭਰਾਵਾ, ਕਿਹਦਾ ਦਿਲ ਕਰਦਾ ਬਿਮਾਰ ਕਰਨ ਨੂੰ? ਮੈਂ ਤਾਂ ਵੈਸੇ ਤੇਰਾ ਹਾਲ ਚਾਲ ਪੁੱਛਿਆ, ਤੂੰ ਤੇ ਗਰਮੀ ਬੜਾ ਹੋਇਆ ਪਿਆ। ਤੂੰ ਐ ਛੱਡ, ਐ ਛੱਡ, ਤੂੰ ਐ ਦੱਸ ਵੀ ਸਕੂਟਰੀ ਕਿਹੜੀ ਵੇਚਣੀ ਤੂੰ? ਤੇ ਕੋਈ ਸਕੂਟਰੀ ਖੜੀ ਹੈ ਵੇਚਣ ਵਾਸਤੇ?
ਓ ਯਾਰ, ਤੇਰੀਆਂ ਅੱਖਾਂ ਨੇ ਕਿ ਭਾਂਡੇ ਨੇ? ਐ ਸਕੂਟਰੀ ਖਿਲਾਰੀ ਕਿ ਮੈਂ ਰੇੜਾ ਖਿਲਾਰਿਆ ਐ? ਕਰ ਚੈੱਕ ਨਾਲੇ।
ਕੋਈ ਨਾ ਕੋਈ ਨਾ, ਐਡੀ ਕੀ ਗਾਲੀ ਹੈ, ਵੇਖ ਕੇ ਲਵਾਂਗੇ ਸਕੂਟਰੀ ਜੇ ਲੈਣੀ ਹੈ। ਕੋਈ ਗੱਲ ਨਹੀਂ, ਮੈਂ ਮਿਸਤਰੀ ਲੈ ਕੇ ਆਇਆ ਆਪਣਾ ਸਪੈਸ਼ਲ, ਹਜ਼ਾਰ ਰੁਪਏ ਦਿਹਾੜੀ ਤੇ ਕਰਕੇ ਲੈ ਆਇਆ, ਐਡੀ ਕੋਈ ਗੱਲ ਨਹੀਂ ਹੈਗੀ। ਸਮਝ ਲੱਗੀ ਨਾ? ਚੈੱਕ ਕਰਕੇ ਲਵਾਂਗੇ ਹਰੇਕ ਚੀਜ਼।
ਉਹ ਕੋਈ ਨਾ ਕੋਈ ਨਾ, ਕਰ ਲੈ ਚੈੱਕ, ਆਪਾਂ ਕਿਹੜਾ ਤੇਰੇ ਤੋਂ ਪਹਿਲਾਂ ਹੀ ਪੈਸੇ ਲੈਣੇ ਨੇ? ਕਰ ਲੈ ਜਿੰਨੀ ਮਰਜ਼ੀ ਚੈੱਕ। ਨਾਲੇ ਇੱਕ ਤੈਨੂੰ ਗੱਲ ਦੱਸਾਂ?
ਹਾਂ ਹਾਂ, ਦੱਸ।
ਨਾਲੇ ਮੈਨੂੰ ਇਹ ਮਿਸਤਰੀ ਨਹੀਂ ਜ਼ਿਆਦਾ ਤੇ ਮੈਨੂੰ ਇਹ ਪਿੰਡਾਂ ਦੇ ਗੁਬਾਰੇ ਵੇਚਣ ਵਾਲਾ ਹੀ ਲੱਗਦਾ ਪਿਆ।
ਉਹ ਭਰਾਵਾ, ਐਵੇਂ ਨਾ ਬੋਲ, ਹਜ਼ਾਰ ਰੁਪਏ ਦਿਹਾੜੀ ਦਿੱਤੀ, ਹਜ਼ਾਰ ਰੁਪਇਆ, ਸਮਝ ਲੱਗੀ ਨਾ ਤੈਨੂੰ? ਨਾਲੇ ਇਹ ਡਬਈ ਦਾ ਇੰਜਣ ਬੰਨ ਕੇ ਹੈ, ਉੱਥੇ ਗੱਡੀਆਂ ਬਣਾਉਂਦਾ ਰਿਹਾ, ਸਮਝ ਲੱਗੀ ਨਾ ਤੈਨੂੰ? ਐਵੇਂ ਨਾ ਬੋਲ, ਮਿਸਤਰੀ ਹੈ ਮਿਸਤਰੀ, ਬੜਾ ਚੋਟੀ ਦਾ ਮਿਸਤਰੀ।
ਚੋਟੀ ਨੂੰ ਸਾਲਿਆ ਇੱਥੇ ਪਹਾੜਾਂ ਤੇ ਬਹਿ ਕੇ ਗੱਡੀਆਂ ਬਣਾਉਂਦਾ ਰਿਹਾ। ਨਾਲੇ ਜੋ ਸੱਚ ਹੀ ਮੈਂ ਤੈਨੂੰ ਕਹੇ ਤੇ ਇਹਦੀ ਸ਼ਕਲ ਦੇ ਵੇਖ ਕੇ।
ਉਹ ਭਰਾਵਾ, ਐਵੇਂ ਨਾ ਜਾਣ, ਜਾਪਾਨ ਦੇ ਵਿੱਚ ਜਿਹੜੀਆਂ ਪਾਣੀ ਦੇ ਵਿੱਚ ਗੱਡੀਆਂ ਤੇ ਰੇਲ ਗੱਡੀਆਂ ਚੱਲਦੀਆਂ ਨੇ ਨਾ, ਐਵੇਂ ਬਣਾਈਆਂ ਨੇ ਇਹਨੇ, ਸਮਝ ਲੱਗੀ ਨਾ? ਹੁਣੇ ਤੇਰੀ ਸਕੂਟਰੀ ਵੇਖ ਕੇ ਦੱਸ ਦੇਗਾ ਕੀ ਕੀ ਨੁਕਸ ਹੈ ਤੇ ਕੀ ਕੀ ਨਹੀਂ, ਤਾਂ ਹੀ ਲੈ ਕੇ ਆਇਆ। ਡਬਈ ਤੋਂ ਆਇਆ, ਡਬਈ ਤੋਂ ਹਲੇ ਤਿੰਨ ਦਿਨ ਪਹਿਲਾਂ ਹੀ। ਹਜ਼ਾਰ ਰੁਪਏ ਦਿਹਾੜੀ ਐਵੇਂ ਨਹੀਂ ਲੈਂਦਾ ਪਿਆ ਅਗਲਾ, ਸਮਝ ਲੱਗੀ ਨਾ?
ਹਾਂ ਹਾਂ, ਮੈਨੂੰ ਤਾਂ ਹੀ ਲੱਗਦਾ ਪਿਆ ਐਨੀ ਬਣਾਈ ਉਹ ਟ੍ਰੇਨ ਪਾਣੀ 'ਚ ਚੱਲਣ ਵਾਲੀ, ਤਾਂ ਹੀ ਛਿਆਲੀ ਲੋਕ ਟ੍ਰੇਨ ਦੇ ਵਿੱਚ ਹੀ ਮਰ ਗਏ।
ਉਹ ਭਰਾਵਾ, ਤੂੰ ਬਾਲੀਆਂ ਜਬੜੀਆਂ ਨਾ ਮਾਰ, ਸਮਝ ਲੱਗੀ ਨਾ? ਤੂੰ ਮੈਨੂੰ ਸਕੂਟਰੀ ਵਿਖਾ ਤੇ ਅਸੀਂ ਜਾਣਾ ਅੱਗੇ ਵੀ, ਹੋਰ ਵੀ ਸਾਨੂੰ ਬਥੇਰੇ ਕੰਮ ਨੇ। ਚੈੱਕ ਕਰਾ, ਜਲਦੀ ਕਰ, ਸਕੂਟਰੀ ਕਰ।
ਕਰ ਚੈੱਕ।
ਹਾਂ, ਸਕੂਟਰੀ ਤਾਂ ਠੀਕ ਹੈ ਤੇਰੀ ਮਾੜੀ ਮੋਟੀ, ਅੱਗੇ ਬਾਕੀ ਵੇਖ ਲੈਣੇ ਥੱਲਾ ਥੁੱਲਾ ਹਨਾ।
ਹਾਂ, ਤੇਰੇ ਵਾਸਤੇ ਹੀ ਹੁਣ ਸਾਫ਼ ਕੀਤੀ ਹੈ।
ਹਾਂ, ਕਿਉਂ, ਪਹਿਲਾਂ ਕਿੱਥੇ ਖਲਾਰੀ?
ਉਹ ਇੱਥੇ ਹੀ ਖੜੀ ਕਿ ਹੋਰ ਸਾਲਿਆ ਮੈਂ ਤੂੜੀ ਵਾਲੇ ਕਮਰੇ 'ਚੋਂ ਲੈ ਕੇ ਆਇਆ।
ਭਰਾਵਾ, ਬਾਲੀਆਂ ਜਬੜੀਆਂ ਨਾ ਮਾਰਨ ਨਾਲੇ ਮੈਨੂੰ ਇਹ ਦੱਸ, ਇਹਦੀ ਸਰਵਿਸ ਕਦੋਂ ਦੀ ਹੋਈ ਹੈ?
ਸਰਵਿਸ ਤੇ ਇਹਦੀ ਕੱਲ ਦੀ ਹੋਈ ਏ। ਲੱਗਦਾ ਹੁਣ ਤੂੰ ਮੇਰੇ ਤੋਂ ਸਰਵਿਸ ਕਰਾਣੀ ਆਪਣੀ ਵਾਲੀ।
ਉਹ ਨਹੀਂ ਉਹ ਭਰਾਵਾ, ਮੈਂ ਸਰਵਿਸ ਤੇ ਪੁੱਛਣੀ ਹੈ ਤਾਂ ਹੀ ਲੈਣੀ ਹੈ, ਐਵੇਂ ਥੋੜਾ ਤੇਰੇ ਕੋਲ ਲੈ ਲੈਣੀ ਹੈ। ਨਾਲੇ ਇਹਦੀਆਂ ਬ੍ਰੇਕਾਂ ਬਰੂਕਾਂ ਵੀ ਢਿੱਲੀਆਂ ਪਈਆਂ ਨੇ ਯਾਰ, ਕੀ ਕੀਤਾ ਪਿਆ ਤੂੰ ਇਹਦਾ?
ਬ੍ਰੇਕਾਂ ਨੂੰ ਸਾਲਿਆ ਇੱਥੇ ਤੂੰ ਚੰਨ ਤੇ ਲੈ ਕੇ ਜਾਣੀ ਏ, ਇੱਥੇ ਹੀ ਘੁਮਾਣੀ ਗਲੀਆਂ 'ਚ।
ਉਹ ਨਹੀਂ ਨਹੀਂ ਭਰਾਵਾ, ਬ੍ਰੇਕ ਤੇ ਹਰੇਕ ਗੱਡੀ ਦੇ ਵਿੱਚ ਜ਼ਰੂਰੀ ਹੈ, ਗੱਡੀਆਂ 'ਚ ਜ਼ਰੂਰੀ ਹੈ, ਸਕੂਟਰੀਆਂ 'ਚ, ਮੋਟਰਸਾਈਕਲਾਂ 'ਚ, ਹਰੇਕ 'ਚ ਜ਼ਰੂਰੀ ਹੈ। ਜੇ ਕੋਈ ਬੰਦਾ ਅੱਗੇ ਆ ਜਾਏ ਫੇਰ ਮਾਰਨੀ ਤੇ ਹੈ ਹੀ ਹੈ। ਚੱਲ ਜਾਏ ਛੱਡ, ਤੂੰ ਇਹ ਦੱਸ, ਬ੍ਰੇਕਾਂ ਤੇ ਹੀ ਕਸਾ ਲਾਂਗੇ। ਨਾਲੇ ਇੱਕ ਸ਼ੀਸ਼ਾ ਲੱਗਾ, ਦੂਜਾ ਕਿੱਥੇ?
ਉਹ ਸਾਲਿਆ ਤੇਰੇ ਕਿਹੜਾ ਦੋ ਮੂੰਹ ਨੇ, ਇੱਕ ਹੈਗਾ ਉਹਨੇ ਹੀ ਕੰਮ ਚਲਾ ਲੈ।
ਆ ਚੱਲ ਕੋਈ ਗੱਲ ਨਹੀਂ, ਇਹ ਤੇ ਚਲਾ ਲੈਂਦੇ ਆ। ਬਾਕੀ ਲਾਈਟਾਂ ਲੂਟਾਂ ਦਾ ਵੀ ਕੰਮ ਹੋਣ ਵਾਲਾ, ਮੈਨੂੰ ਲੱਗਦਾ ਅਗਲੀ ਲਾਈਟ ਵੀ ਨਹੀਂ ਹੈਗੀ ਇਹਦੀ।
ਕੋਈ ਗੱਲ ਨਹੀਂ ਭਰਾ, ਜੇ ਲੈਟ ਨਹੀਂ ਹੈਗੀ ਤੇ ਅੱਗੇ ਦੀਵਾ ਲੈ ਕੇ ਬਹਿ ਜੀ।
ਉਹ ਭਰਾਵਾ, ਮੈਂ ਤਾਂ ਕਹਿਣਾ ਪਿਆ ਲਾਈਟ ਵੀ ਬੜੀ ਜ਼ਰੂਰੀ ਹੈ, ਹਰੇਕ ਹਰੇਕ ਸਾਧਨ ਦੇ ਵਿੱਚ ਬੜੀ ਜ਼ਰੂਰੀ ਹੈ। ਕਈ ਵਾਰ ਰਾਤ ਨੂੰ ਐਮਰਜੈਂਸੀ ਜਾਣਾ ਪੈ ਜਾਂਦਾ। ਮੈਂ ਤੈਨੂੰ ਤਾਂ ਕਹਿਣਾ ਪਿਆ ਨੇਵਲੇ ਦੇ ਮੂੰਹ ਵਾਲਿਆ, ਐਵੇਂ ਨਹੀਂ ਬੋਲਦਾ ਪਿਆ ਤੈਨੂੰ ਮੈਂ। ਮਾਰੀ ਜਾਂਦਾ ਆਪਣੀਆਂ। ਐ ਮੈਨੂੰ ਤੇਰੇ ਚੱਕੇ 'ਚ ਵੀ ਫੈਟ ਲੱਗਦੀ ਪਈ ਹੈ ਯਾਰ।
ਫੇਰ ਤੇ ਮੈਨੂੰ ਉੱਤੇ ਚ ਲੱਗਣ ਡਈ ਏ, ਜਿਹੜਾ ਡਿੰਗਾ ਟੇਢਾ ਹੋ ਕੇ ਵੇਖੀ ਜਾਣਾ ਸਕੂਟਰੀ ਵੱਲ।
ਭਰਾਵਾ, ਕਿਉਂ ਫਾਲਤੂ ਬੋਲੀ ਜਾਂਦਾ ਤੂੰ ਮੈਨੂੰ ਯਾਰ? ਹੈ ਲੈ ਆ ਤੇਰਾ ਤੇ ਮੀਟਰ ਵੀ ਨਹੀਂ ਚੱਲਦਾ ਪਿਆ ਯਾਰ।
ਮੀਟਰ ਨੂੰ ਸਾਲਿਆ ਤੂੰ ਇੱਥੇ ਘਰ ਵਾਲੀ ਲਾਈਟ ਲਾਣੀ ਏ।
ਸਾਲਿਆ ਮੈਂ ਪਤਾ ਨਹੀਂ ਕਰਨਾ ਵੀ ਰੇਸ ਕਿੰਨੀ ਹੈ ਤੇ ਕਿੰਨਾ ਤੇਲ ਪੈ ਗਿਆ, ਕਿੰਨੀ ਰੇਸ ਤੇ ਜਾਂਦੀ ਪਈ ਸਕੂਟਰੀ, ਇਹ ਨਹੀਂ ਪਤਾ ਕਰਨਾ ਹੈਗਾ। ਮਾਰੀ ਜਾਂਦਾ ਤੂੰ ਆਪਣੀ ਆਪਣੀ। ਮੈਨੂੰ ਲੱਗਦਾ ਤੇਰਾ ਕੁਝ ਵੀ ਨਹੀਂ ਠੀਕ ਹੈਗਾ ਇਹਦਾ ਸਕੂਟਰੀ ਦਾ। ਵੇਚਣ ਵਾਸਤੇ ਤੂੰ ਐਵੇਂ ਲਾਈ ਜਿਵੇਂ ਐਡੀ ਲਿਮੋਜਿਨ ਹੈ। ਮਾਰੀ ਜਾਂਦਾ ਆਪਣੀਆਂ ਹੀ।
ਯਾਰ ਲੈਣੀ ਤੇ ਲੈ, ਨਹੀਂ ਤੇ ਘਰ ਜਾ ਰੋਟੀ ਖਾ ਜਾ ਕੇ।
ਭਰਾਵਾ, ਲੈਣੀ ਆ ਤਾਂ ਹੀ ਐਡੀ ਦੂਰੋਂ ਆਏ ਆ। ਮਾਰੀ ਜਾਂਦਾ ਜਬੜੀਆਂ ਤੂੰ। ਆ ਮੈਨੂੰ ਲੱਗਦਾ ਤੇਰਾ ਹੋਰਨ ਵੀ ਲੈ, ਹੋਰਨ ਵੀ ਨਹੀਂ ਚੱਲਦਾ ਤੇਰੀ ਸਕੂਟਰੀ ਦਾ।
ਹੋਰ ਦਾ ਕੀ ਸਾਲਿਆ, ਅੱਗੇ ਐਡੇ ਹੋਰਨ ਲੱਗੇ ਨੇ, ਮੂੰਹ ਤੇ ਮਾਰੀ ਚੱਕ ਕੇ।
ਉਹ ਯਾਰ, ਇਹ ਨਹੀਂ ਦੇਣੀ ਹੈਗੀ ਸਕੂਟਰੀ, ਚੱਲ ਚੱਲੀਏ ਆਪਾਂ। ਮੈਨੂੰ ਲੱਗਦਾ ਤੂੰ ਕੋਈ ਸਾਧ ਕੋਈ ਸਾਧਨ ਨਹੀਂ ਵੇਚਣਾ ਹੈਗਾ, ਐਵੇਂ ਹੀ ਖੜੇ ਨੇ ਆ ਵੀ ਤਾਂ ਹੀ ਨਹੀਂ ਤੇਰਾ ਕੋਈ ਸਾਧਨ ਵਿਕਦਾ ਹੈਗਾ। ਪਰ ਬੇਇੱਜ਼ਤੀ ਤੇ ਬੇਇੱਜ਼ਤੀ ਕਰੀ ਜਾਂਦਾ ਤੂੰ ਅੱਗੋਂ। ਬਾਕੀ ਵੇਖੋ ਮਿਸਤਰੀ ਕੀ ਰਹਿ ਗਿਆ ਇਹਦਾ, ਚੈੱਕ ਕਰ ਸਾਰਾ ਕੁਝ, ਪਿਛਲੀਆਂ ਲਾਈਟਾਂ ਚੈੱਕ ਕਰ, ਵੇਖ ਕੋਈ ਹੈਗਾ ਕੋਈ ਖਰਾਬ। ਇਹਨੇ ਮੈਨੂੰ ਲੱਗਦਾ ਕੁਝ ਵੀ ਨਹੀਂ ਚਲਾਇਆ। ਉਹ ਚੱਲ ਵੀ ਮਿਸਤਰੀ ਵੇਖ ਯਾਰ, ਕੋਈ ਧੜ ਫੜ ਰਹਿ ਗਈ ਹੋਵੇ, ਧਿਆਨ ਨਾਲ ਵੇਖ ਮਾੜਾ ਜਿਹਾ, ਜਲਦੀ ਕਰ। ਹਾਂ,
ਉਸਤਾਦ, ਮੈਨੂੰ ਲੱਗਦਾ ਇਹਦੇ ਵਿੱਚ ਇੰਜਣ ਵੀ ਨਹੀਂ ਹੈਗਾ।
ਇੰਜਨ ਨੂੰ ਸਾਲਿਆ ਇੱਥੇ ਹੋਰ ਕੋਲਿਆਂ ਦੀ ਚੱਲਦੀ ਏ।
ਭਰਾਵਾ, ਇੰਜਣ ਵੀ ਜ਼ਰੂਰੀ ਹੈ, ਤਾਂ ਹੀ ਸਕੂਟਰੀ ਚੱਲਣੀ ਹੈ। ਅਸੀਂ ਵੇਖਣਾ ਨਹੀਂ ਹੈਗਾ, ਤੈਨੂੰ ਪੈਸੇ ਦੇਣੇ ਨੇ ਪਹਿਲੇ ਮੂੰਹ ਤੋਂ, ਸਮਝ ਲੱਗੀ ਨਾ ਤੈਨੂੰ? ਮਾਰੀ ਜਾਂਦਾ ਤੂੰ ਆਪਣੀਆਂ ਹੀ। ਲੈ ਨੰਬਰ ਪਲੇਟ ਵੀ ਨਹੀਂ ਹੈਗੀ ਤੇਰੀ ਯਾਰ ਇਹਦੇ 'ਚ।
ਨੰਬਰ ਪਲੇਟ ਨੂੰ ਸਾਲਿਆ ਬੜਾ ਇੱਥੇ ਤੂੰ ਜੰਮ ਲੈ ਚੱਲੇ ਐ। ਉਹ ਵੀ ਸਕੂਟਰੀ ਹੈਗੀ ਪੰਜ ਹਜ਼ਾਰ ਦੀ, ਉਹ ਵੀ ਤੈਨੂੰ ਦੇਣ ਲੱਗਾ। ਲੈਣੀ ਤੇ ਲੈ ਲੈ, ਨਹੀਂ ਤੇ ਰਹਿਣ ਦੇ, ਐਵੇਂ ਹੀ ਨੁਸਖਾ ਕੱਢੀ ਜਾਂਦੇ ਨੇ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤੇ ਅਸੀਂ ਲਵਾ ਲਾਂਗੇ। ਦਸ ਵੀਹ ਰੁਪਏ ਦੀ ਨੰਬਰ ਪਲੇਟ ਲੱਗਣੀ, ਐਡੀ ਕਿਹੜੀ ਗੱਲ ਹੈ। ਬਾਕੀ ਤਾਂ ਤੇਰੀ ਸਕੂਟਰੀ ਠੀਕ ਹੈ। ਸੱਚੀ ਦੱਸ ਯਾਰ, ਕਿੰਨੇ ਦੀ ਵੇਚਣੀ, ਗੱਲ ਕਰ।
ਪੰਜ ਹਜ਼ਾਰ ਦੀ ਲੈ ਜਾ ਬਸ।
ਭਰਾਵਾ, ਪੰਜ ਹਜ਼ਾਰ ਦੀ ਤੇ ਤੂੰ ਕਹਿਤੀ ਐ, ਇੰਨਾ ਦੱਸ ਇਹਦੀ ਇੰਸ਼ੋਰੈਂਸ ਤੇ ਕਾਪੀ ਹੈਗੀ ਐ?
ਕਾਪੀ ਨੂੰ ਸਾਲਿਆ ਸਕੂਲੇ ਜਾਂਦੀ ਏ।
ਭਰਾਵਾ, ਕਾਪੀ ਵੀ ਜ਼ਰੂਰੀ ਐ, ਐਵੇਂ ਪੁਲਿਸ ਵਾਲੇ ਘੇਰ ਲੈਂਦੇ, ਤੈਨੂੰ ਵੀ ਪਤਾ ਹੀ ਐ। ਅਗਲੇ ਨੇ ਚਲਾਨ ਕੱਟ ਕੇ ਤਿੰਨ ਹਜ਼ਾਰ ਦਾ ਉਹ ਮਾਰਨਾ, ਨਾਲੇ ਬੌਂਡ ਵੀ ਕਰਦੇ ਨੇ ਜੇ ਕਾਪੀ ਨਾ ਹੋਵੇ। ਤੂੰ ਐ ਛੱਡ ਯਾਰ, ਲੈ ਟਾਇਰਾਂ 'ਚ ਹਵਾ ਵੀ ਨਹੀਂ ਹੈਗੀ ਯਾਰ।
ਉਹ ਸਾਲਿਆ ਹਵਾ ਨੂੰ ਕੀ ਏ, ਫੂਕਾ ਮਾਰ ਕੇ ਭਰ ਲਈ, ਹੋਰ ਕੀ ਏ।
ਭਰਾਵਾ, ਜੇ ਹਵਾ ਹੋਏਗੀ ਤਾਂ ਹੀ ਲੈ ਕੇ ਜਾਵਾਂਗੇ ਘਰ ਤੱਕ ਆਪਣੇ। ਤੂੰ ਛੱਡ ਯਾਰ, ਫੂਕਾ ਮਾਰ ਕੇ ਹੀ ਭਰ ਲਾਂਗੇ। ਤੂੰ ਇਹ ਦੱਸ ਇਹਦਾ ਲੈਣਾ ਕਿੰਨਾ?
ਮੈਂ ਪੰਜ ਹਜ਼ਾਰ ਰੁਪਏ ਦੀ ਦੇਣੀ ਏ, ਇੱਕ ਰੁਪਿਆ ਵੀ ਘੱਟ ਨਹੀਂ ਕਰਨਾ ਪੰਜ ਹਜ਼ਾਰ ਤੋਂ।
ਉਹ ਲੈ ਯਾਰ, ਕਰੀ ਕੀ ਜਾਂਦਾ ਯਾਰ। ਨਾ ਤੇਰੀ, ਮਿਸਤਰੀ ਨੂੰ ਵੀ ਨਹੀਂ ਪੁੱਛਿਆ, ਮਿਸਤਰੀ ਨੇ ਵੀ ਪਾਸ ਕਰਤੀ। ਨਾ ਤੇਰੀ ਨਾ ਮੇਰੀ, ਰੁਪਈਆ ਤਿੰਨ ਹਜ਼ਾਰ ਰੁਪਈਆ ਲੈ ਲੈ।
ਉਹਨੇ ਕੱਲ ਜਾਓ ਸਾਲਿਓ ਕਾਲਾ ਮੂੰਹ ਕਰਕੇ, ਤਿੰਨ ਹਜ਼ਾਰ ਰੁਪਏ ਦੀ ਤੇ ਮੈਂ ਬ੍ਰੇਕ ਹੀ ਪਵਾਈ ਏ।